ਲੈ ਵੀਰੇ, ਇਸ ਟਾਈਮ ਆਪਾਂ ਖੜੇ ਆ ਬਠਿੰਡੇ। ਬਠਿੰਡੇ ਦਾ ਇੱਕ ਇਹ ਚੌਂਕ ਹੈ, ਪਹਿਲਾਂ ਇਹਨੂੰ ਮ- ਮੱਛੀ ਚੌਂਕ ਕਿਹਾ ਕਰਦੇ, ਠੀਕ ਹੈ। ਮੱਛੀ ਚੌਂਕ ਕਿਤੇ ਵਧੀਆ ਨਹੀਂ ਸੀ, ਪਰ ਹੁਣ ਇਹਦਾ ਨਾਂ ਰੱਖਤਾ ਗੁਰਮੁਖੀ ਚੌਂਕ, ਯਾਨੀ ਕਿ ਇੱਕ ਤਖਤੀ ਲੱਗੀ ਹੋਈ ਹੈ ਜਿਹਤੇ ਊੜਾ ਆੜਾ ਲਿਖਿਆ ਹੋਇਆ ਹੈ। ਪੰਜਾਬੀ ਭਾਸ਼ਾ ਨੂੰ ਵੀ ਪ੍ਰਮੋਟ ਕਰਦਾ ਹੈ, ਮਾਂ ਬੋਲੀ ਭਾਸ਼ਾ ਆਪਣੀ ਪੰਜਾਬੀ, ਠੀਕ ਹੈ, ਉਹਨੂੰ ਕਿਤੇ ਕਿਤੇ ਪ੍ਰਮੋਟ ਕਰਦਾ। ਪਰ ਮੱਛੀ ਕੀ ਪ੍ਰਮੋਟ ਕਰਦੀ ਸੀ, ਠੀਕ ਹੈ, ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਪਰ ਹੁਣ ਮੈਨੂੰ ਲੱਗ ਰਿਹਾ ਵੀ ਜਿਹੜਾ ਇਹਦਾ ਨਾਂ ਰੱਖਿਆ ਗਿਆ, ਬਹੁਤ ਹੀ ਸੋਹਣਾ ਰੱਖਿਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਉਹ ਗੋਲ ਜਿਹੜਾ ਪੁਲ ਹੈ, ਗੋਲ ਚ ਮਤਲਬ ਚੌਂਕ ਹੈ, ਇਹਨੂੰ ਮੱਛੀ ਚੌਂਕ ਕਿਹਾ ਕਰਦੇ, ਠੀਕ ਹੈ। ਇੱਧਰੋਂ ਮਾਨਸਾ ਵਾਲੀ ਸਾਈਡ ਤੋਂ ਇੱਧਰ ਬਠਿੰਡੇ ਨੂੰ ਜਦੋਂ ਆਪਾਂ ਐਂਟਰ ਕਰਦੇ ਆ, ਇੱਥੇ ਇੱਕ ਮੱਛੀ ਦੀ ਫੋਟੋ ਲੱਗੀ ਹੋਈ ਸੀ ਪਹਿਲਾਂ, ਪਰ ਕਿਤੇ ਨਾ ਕਿਤੇ ਹੁਣ ਇਹ ਬਹੁਤ ਵਧੀਆ ਲੱਗਦਾ, ਕਿਉਂਕਿ ਗੁਰਮੁਖੀ ਯਾਨੀ ਕਿ ਆਪਣੀ ਜਿਹੜੀ ਨਿਊ ਜਨਰੇਸ਼ਨ ਹੈ, ਉਹਨੂੰ ਕਿਤੇ ਨਾ ਕਿਤੇ ਨੌਲੇਜ ਮਿਲਦੀ ਹੈ। ਆਉਂਦਾ ਜਾਂਦਾ ਦੇਖਦਾ ਯਾਰ ਊੜਾ ਆੜਾ ਈੜੀ, ਚਲੋ ਥੋੜ੍ਹਾ ਮੋਟਾ ਤਾਂ ਦਿਮਾਗ 'ਚ ਆਉਂਦਾ ਹੀ ਹੈ, ਠੀਕ ਹੈ। ਤੇ ਮੱਛੀ ਚੌਂਕ ਤੋਂ ਤਾਂ ਕੋਈ ਵੀ ਸ਼ਿਕਸ਼ਾ ਨਹੀਂ ਮਿਲਦੀ ਸੀ, ਕਿਉਂਕਿ ਉਹ ਚਲੋ ਕਿਸੇ ਨੇ ਰੱਖਿਆ ਹੋਣਾ ਜਾਂ ਕੋਈ ਉਰੇ ਕੋਈ ਨੇੜੇ ਤੇੜੇ ਮੱਛੀ ਵਗੈਰਾ ਮਿਲਦੀ ਹੋਊਗੀ ਤਾਂ ਹੀ ਰੱਖਿਆ ਹੋਊਗਾ। ਸੋ ਮੈਨੂੰ ਲੱਗਦਾ ਹੁਣ ਸੋਹਣਾ ਲੱਗ ਰਿਹਾ ਇਹ, ਹੁਣ ਬਹੁਤ ਵਧੀਆ ਨਾਂ ਰੱਖਿਆ ਗਿਆ, ਜਿਹੜਾ ਵੀ ਰੱਖਿਆ, ਕਿਸੇ ਨੇ ਵੀ ਰੱਖਿਆ, ਠੀਕ ਹੈ। ਤੇ ਹੁਣ ਜਿਹੜਾ ਗੁਰਮੁਖੀ ਚੌਂਕ ਹੈ, ਇਹ ਆਪਣੀ ਮਾਂ ਬੋਲੀ ਨੂੰ ਵੀ ਪ੍ਰਮੋਟ ਕਰਦਾ ਹੈ, ਠੀਕ ਹੈ, ਨਿਊ ਜਨਰੇਸ਼ਨ ਨੂੰ ਵੀ ਪਤਾ ਲੱਗੂਗਾ। ਸੋ ਵੀਡੀਓ ਕਹੀ ਜਿਹੀ ਲੱਗੀ ਤੁਹਾਨੂੰ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਜ਼ਰੂਰ ਰਾਏ ਦੱਸਿਓ ਆਪਣੀ ਵੀ ਇਹ ਚੌਂਕ ਬਦਲਣ 'ਚ ਸਹੀ ਹੋਇਆ ਜਾਂ ਗਲਤ ਹੋਇਆ, ਮੱਛੀ ਵਧੀਆ ਸੀ ਜਾਂ ਇਹ ਆਪਣਾ ਇੱਕ ਮਾਂ ਬੋਲੀ ਦਾ ਬੋਰਡ ਲੱਗਿਆ ਜਿਹੜਾ ਉਹ ਵਧੀਆ ਸੀਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।